ਅੱਜ ਦਾ ਇਹ ਮੇਰਾ ਪਹਿਲਾ ਬਲੌਗ ਆ, ਜਿਹਦੇ ਵਿੱਚ ਆਪਾਂ ਤੁਹਾਨੂੰ ਹੁਣ ਅਸੀਂ ਕਿੰਨੀ ਕਮਾਈ ਕਰਦੇ ਹਾਂ ਉਹ ਅਸੀਂ ਹਰ ਰੋਜ਼ ਦੱਸਾਂਗੇ।
ਕੀ ਕਰਨਾ
ਸਭ ਤੋਂ ਪਹਿਲਾਂ ਆ ਕੇ ਮੈਂ ਲਵਾਈਆਂ ਕੰਪਿਊਟਰ ਦੀਆਂ ਕਲਾਸਾਂ, ਜਿਸ ਦੇ ਵਿੱਚ ਮੇਰੇ ਕੋਲ ਸਟੂਡੈਂਟ ਆਏ ਹੋਏ ਸੀ ਤੇ ਇੱਕ ਆਹ ਸਾਡੇ ਮੈਡਮ ਨੇ ਜੋ ਆ ਕੇ ਸਵੇਰੇ ਸਵੇਰੇ ਕੰਮ ਕਰਨ ਲੱਗ ਜਾਂਦੇ ਨੇ।
ਵਿੱਚ ਵੀ ਮਾਸ਼ਾ ਔਰਤ ਦਾ ਤੂੰ ਕੀ ਬਣਾ ਲੱਗੀ ਆ?
ਤੇ ਉਸ ਤੋਂ ਬਾਅਦ ਆਪਾਂ ਲਵਾਈਆਂ ਕਲਾਸਾਂ। ਕਲਾਸਾਂ ਲਵਾਉਣ ਤੋਂ ਬਾਅਦ ਆਪਾਂ ਦਿੱਤਾ ਇੱਕ ਬਾਹਰਲਾ ਗੇੜਾ।
ਆਪਾਂ ਜਿਹੜੇ
ਬਾਹਰ ਆ ਸਾਡੇ ਦੂਜੇ ਮੈਡਮ ਨੇ, ਜਿਹੜੇ ਕਿ ਇਹ ਵੀ ਅਨੁਸਾਰ ਇਹ ਥੋੜ੍ਹਾ ਲੇਟ ਆਏ ਅੱਜ, ਪਰ ਕੰਮ ਕਰਨ ਲੱਗ ਜਾਂਦੇ ਨੇ, ਠੀਕ ਆ।
ਹਾਂ ਵੀ ਕਿਹਾ।
ਤੇ ਉਸ ਤੋਂ ਬਾਅਦ ਮੈਂ ਕੰਮ ਕਾਰ ਕਰਕੇ ਆਪਣਾ ਅੱਜ ਸ਼ਿਵਰਾਤਰੀ ਵਾਲਾ ਦਿਨ ਸੀ, ਆਪਾਂ ਚਲੇ ਗਏ ਰਣੀਕੇ, ਜਿਹਦੇ ਵਿੱਚ ਸਾਡੀ ਫੈਮਿਲੀ ਮੈਂਬਰ ਵੀ ਗਏ ਸੀ। ਤੇ ਆਪਾਂ ਰਣੀਕੇ ਜਾ ਕੇ ਟੇਕਿਆ ਮੱਥਾ, ਜਿਸ 'ਤੇ ਆਪਾਂ ਭੋਲੇਨਾਥ ਦੇ ਦਰਸ਼ਨ ਕੀਤੇ। ਤਾਂ ਆਪਾਂ ਤੁਹਾਨੂੰ ਵੀ ਕਰਾਉਣੇ ਆ ਭੋਲੇਨਾਥ ਦੇ ਦਰਸ਼ਨ, ਜਿਸ ਦੇ ਵਿੱਚ ਰਣੀਕੇ ਬਹੁਤ ਹੀ ਮਸ਼ਹੂਰ ਤੇ ਇਤਿਹਾਸਿਕ ਮੰਦਿਰ ਹੈ। ਇਹ ਉਸਦਾ ਗੇਟ ਹੈ, ਜਿਸ ਦੇ ਵਿੱਚ ਅਸੀਂ ਦਰਸ਼ਨ ਕੀਤੇ ਜਾ ਕੇ ਭੋਲੇਨਾਥ ਦੇ। ਤੇ ਇਹ ਉਸਦਾ ਫਰੰਟ ਏਰੀਆ ਗਾ, ਜਿਸ ਦੇ ਵਿੱਚ ਲੋਕ ਲੰਗਰ ਲਾਉਂਦੇ ਨੇ। ਤੇ ਸਾਡੀ ਫੈਮਿਲੀ ਗਈ ਅੱਜ ਰਣੀਕੇ, ਜਿਸ ਦੇ ਵਿੱਚ ਅਸੀਂ ਪ੍ਰਭੂ ਦੇ ਆਨੰਦ ਦੀਦਾਰ ਕਰਕੇ ਬਹੁਤ ਹੀ ਆਨੰਦ ਪ੍ਰਾਪਤ ਕੀਤਾ। ਇਹ ਹੈ ਰਣੀਕਿਆਂ ਦਾ ਮੇਨ ਮੰਦਿਰ, ਜਿੱਥੇ ਜਾ ਕੇ ਜਲ ਚੜ੍ਹਦਾ ਗਾ। ਅਸੀਂ ਇੱਥੇ ਜਾ ਕੇ ਜਲ ਚੜ੍ਹਾਇਆ ਤੇ ਬਾਬੇ ਤੋਂ ਆਪਦੀ ਮਨੋਕਾਮਨਾ ਮੰਗੀਆਂ ਕਿ ਸਭ ਨੂੰ ਖੁਸ਼ ਰੱਖੀ ਪ੍ਰਮਾਤਮਾ ਤੇ ਸਭ ਦੇ ਦੁੱਖੜੇ ਦੂਰ ਕਰੀ। ਇੱਥੇ ਅਸੀਂ ਜਲ ਚੜ੍ਹਾਉਣ ਤੋਂ ਮਗਰੋਂ ਥੋੜ੍ਹਾ ਜਿਹਾ ਲੰਗਰ ਪਾਣੀ ਛਕਿਆ ਤੇ ਲੰਗਰ ਪਾਣੀ ਛਕਣ ਤੋਂ ਬਾਅਦ ਅਸੀਂ ਵਾਪਸ ਆਪਣੇ ਸੈਂਟਰ 'ਤੇ ਆ ਗਏ। ਤੇ ਆਹ ਦੇਖੋ, ਜਿੱਥੇ ਆਪਣੇ ਪੰਡਿਤ ਜੀ ਬਹਿੰਦੇ ਨੇ, ਇਹ ਉਹ ਵਾਲੀ ਜਗ੍ਹਾ ਹੈਗੀ ਜਿੱਥੇ ਭੋਲੇਨਾਥ ਦੇ ਆਪਣੇ ਦਰਸ਼ਨ, ਇਤਿਹਾਸਿਕ ਜਗ੍ਹਾ ਦੇ ਦਰਸ਼ਨ ਹੁੰਦੇ ਨੇ। ਇਹ ਕਰਮਾਂ ਵਾਲੇ ਨੂੰ ਹੀ ਮੰਦਿਰ ਦੇ ਵਿੱਚ ਭੋਲੇਨਾਥ ਦੇ ਦਰਸ਼ਨ ਹੁੰਦੇ ਨੇ ਤੇ ਸਭ ਨੂੰ ਸੋਮਵਾਰ ਨੂੰ ਜਾਂ ਸ਼ਿਵਰਾਤਰੀ ਵਾਲੇ ਦਿਨ ਜਾਣਾ ਚਾਹੀਦਾ ਗਾ। ਤੇ ਉਸ ਤੋਂ ਬਾਅਦ ਆਪਾਂ ਆ ਗਏ ਆਪਣੇ ਸੈਂਟਰ ਦੇ ਵਿੱਚ, ਜਿੱਥੇ ਮੈਡਮ ਕੰਮ ਕਰਨ ਲੱਗੇ ਹੋਏ ਸੀ। ਤੇ ਇੱਕ ਆਪਣੇ ਆਹ ਬੰਦੇ ਦੇ ਆਪਾਂ ਪੈਸੇ ਕੱਢ ਕੇ ਦਿੱਤੇ ਏ ਟੀ ਐਮ ਦੇ ਵਿੱਚੋਂ। ਨਾਲ ਦੀ ਨਾਲ ਮੀਂਹ ਪੈਣ ਲੱਗ ਗਿਆ। ਮੀਂਹ ਮੈਂ ਬਾਹਰ ਦੇਖਣ ਗਿਆ ਤਾਂ ਮੀਂਹ ਬਹੁਤ ਹੀ ਜ਼ੋਰ ਦਾ ਆ ਚੁੱਕਿਆ ਸੀ, ਜਿਸ ਦੇ ਨਾਲ ਬਹੁਤ ਹੀ ਆਨੰਦ ਆ ਰਿਹਾ ਸੀ। ਮੀਂਹ ਇੰਨਾ ਜ਼ੋਰ ਦੀ ਆ ਗਿਆ ਇੱਕੋ ਦਮ ਕਿ ਪੁੱਛੋ ਹੀ ਨਾ। ਉੱਧਰੋਂ ਲਾਈਟ ਚਲੀ ਗਈ ਤੇ ਉਸ ਤੋਂ ਬਾਅਦ ਆਪਣਾ ਇਹ ਕਸਟਮਰ ਜੋ ਸਤਾਰਾਂ ਸਾਲ ਦੇ ਨੂੰ ਆਪਾਂ ਇੱਕ ਜੋ ਸਤਾਰਾਂ ਸਾਲ ਵਾਲਾ ਲਾਇਸੈਂਸ ਹੁੰਦਾ ਗਾ, ਉਹ ਬਣਾ ਕੇ ਦਿੱਤਾ ਤੇ ਇਸ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਸੀ।
ਸਰਟੀਫਿਕੇਟ ਦਾ ਡਰਾਈਵਿੰਗ ਲਾਇਸੈਂਸ ਦਾ ਦਸ ਮਿੰਟਾਂ 'ਚ ਬਣਾ ਕੇ ਦੇਣਾ ਤੈਨੂੰ, ਠੀਕ ਆ? ਓਕੇ, ਖੁਸ਼ ਆ ਪੂਰਾ, ਠੀਕ ਆ? ਪੰਜ ਮਿੰਟਾਂ 'ਚ ਬਣਾ ਕੇ ਦਿੱਤਾ ਉਹਦਾ। ਓਕੇ ਆ ਨਾ ਪੂਰਾ? ਠੀਕ ਆ। ਇੰਨਾ ਜਲਦੀ ਜ਼ਿਆਦਾ ਕੋਈ ਨਹੀਂ ਕਰਦਾ ਜਿੰਨਾ ਜਲਦੀ ਆਪਾਂ ਕਰਕੇ ਠੀਕ ਆ।
ਇਹ ਮੈਨੂੰ ਆ ਕੇ ਕਹਿੰਦਾ ਕਿ ਮੇਰਾ ਅੱਜ ਚਲਾਨ ਕੱਟਿਆ ਜਾਣਾ ਸੀ, ਪਰ ਆਪਾਂ ਇਹਨੂੰ ਦਸ ਮਿੰਟਾਂ 'ਚ ਲਰਨਿੰਗ ਲਾਇਸੈਂਸ ਬਣਾ ਕੇ।
ਓਕੇ।